ਕੀ ਨਾ ਭਾਈ ਆਪਣਾ ਸਰਪ੍ਰੇਮ ਆਇਓ ਇੱਥੇ ਤੇ ਕਿੱਦਾਂ ਦਾ ਲੱਗਿਆ ਲੱਗਰ ਚੱਲਾ ਬਹੁਤ ਵਧੀਆ ਸਰ ਬਹੁਤ ਵਧੀਆ ਲੱਗਾ ਸਾਨੂੰ ਅਸੀਂ ਫਸਟ ਟਾਈਮ ਇੱਥੇ ਆਇਆ ਤੇ ਲੰਗਰ ਬਹੁਤ ਵਧੀਆ ਲੱਗਾ ਘਰ ਵਰਗੀ ਰੋਟੀ ਮਿਲਦੀ ਇੱਥੇ ਕੀ ਕਰਦੇ ਹੋ ਤੁਸੀਂ ਮੈਂ ਤਾਂ ਕਾਲਜ ਪੜ੍ਹਦਾਂ ਪੀਜੀ ਚ ਰਹਿੰਦੇ ਹਾਂ ਹਾਂਜੀ ਸਰ ਪੀਜੀ ਚ ਰਹਿੰਦੇ ਆਪਾਂ ਤੇ ਪੀਜੀ ਚ ਇਦਾਂ ਦੀ ਰੋਟੀ ਮਿਲ ਜਾਂਦੀ ਹੈ ਨਹੀਂ ਸਰ ਉੱਥੇ ਤਾਂ ਬਹੁਤ ਟੇਸ ਨਹੀਂ ਹੁੰਦੀ ਰੋਟੀ ਲੇਕਿਨ ਇੱਥੇ ਆਪਾਂ ਆਏ ਆ ਪਹਿਲੀ ਵਾਰੀ ਤੁਹਾਨੂੰ ਘਰ ਵਰਗਾ ਖਾਣਾ ਮਿਲਿਆ ਇੱਥੇ ਹੁਣ ਪੀਜੀ ਜਾ ਕੇ ਨਾਲ ਦੇ ਆਪਣੇ ਯਾਰ ਦੋਸਤਾਂ ਨੂੰ ਵੀ ਦੱਸਾਂਗੇ ਫੱਤਿਹ ਹੋ ਤੇ ਪੀਰ ਘਰ ਵਰਗਾ ਖਾਣਾ ਖਾਓ। ਇਹ ਦੋ ਲਾਈਨਾਂ ਕਿ ਕੁਝ ਕਹਿ ਲਈ ਕਿ ਆਜਾ ਇਸ ਲੰਗਰ ਬਾਰੇ ਤੇ ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਲੰਗਰ ਆ। ਇਦਾਂ ਪੱਕੜੇ ਰੋਟੀ ਖਾਈਦੇ ਉਦਾਂ ਹੀ ਸੇਮ ਅੱਧਾ ਅੱਧਾਂ ਦੀ ਰੋਟੀ ਆਪ ਨੂੰ ਸਾਨੂੰ ਮਿਲਦੀ ਪਈ ਆ। ਸਵਾਦ। ਬਹੁਤ ਵਧੀਆ ਸਵਾਦ ਆਤ ਹੈ। ਇਹ ਸੇਵਾ 5-6 ਮਹੀਨੇ ਹੋਇਆ ਚਾਲੂ ਕੀਤੀ ਐ। ਪਹਿਲਾਂ ਵਿਚਾਰ ਹੀ ਕਰਦੇ ਰਹੇ ਆ ਕਿ ਬਈ ਅਸੀਂ ਲੋਕਾਂ ਦੀ ਸੇਵਾ ਕਿਵੇਂ ਕਰ ਸਕਦੇ ਆ ਮੈਂ ਇਹ ਵੀ ਸੋਚਿਆ ਕਿ ਭਈ ਮੈਂ ਇਹ ਵੇਖਿਆ ਜੀਟੀਯੂ ਤੇ ਕਈ ਜੀਟੀਯੂ ਤੇ ਵੀ ਤੇ ਅਖਬਾਰਾਂ ਦੇ ਵਿੱਚ ਵੀ ਕਈ ਵਾਰ ਇਹ ਪੜਿਆ ਕਿ ਭਈ ਲੋਕ ਲੰਗਰ ਦੀ ਸੇਵਾ ਕਰਦੇ ਆ ਸੋ ਅਸੀਂ ਵੀ ਇਹ ਸੋਚਿਆ ਕਿ ਇਸ ਤੋਂ ਵਧੀਆ ਕੰਮ ਹੋਰ ਕੋਈ ਨਹੀਂ ਹੋ ਸਕਦਾ ਕਿ ਲੋਕਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਭੋਜਨ ਸ਼ਿਕਾਇਆ ਜਾਏ ਔਰ ਉਹ ਸਸਤੀ ਰੇਟ ਤੇ ਤਾਂ ਕਿ ਮਤਲਬ ਹੈ ਉਹਨਾਂ ਨੂੰ ਇਹ ਵੀ ਮਹਿਸੂਸ ਹੋਏ ਕਿ ਅਸੀਂ ਮਹਿੰਗਾ ਭੋਜਨ ਖਾ ਰਹੇ ਆ ਕਿਉਂਕਿ ਫ੍ਰੀ ਭੋਜਨ ਦੇ ਸੀ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਫਿਰ ਵੇਸਟੇਜ ਜ਼ਿਆਦਾ ਹੁੰਦੀ ਹੈ ਕਈ ਲੋਕ ਜਿਨ੍ਹਾਂ ਨੂੰ ਨਹੀਂ ਜਰੂਰਤ ਹੋ ਵੀ ਉਹ ਵੀ ਫ੍ਰੀ ਕਰਕੇ ਮਤਲਬ ਸ਼ੱਕ ਦੇਣਾ ਇਸ ਕਰਕੇ ਵੇਸਟੇਜ ਜ਼ਿਆਦਾ ਹੁੰਦੀ ਹੈ ਅਸੀਂ ਮਾਮੂਲੀ ਜਿਹਾ ਰੇਟ ਰੱਖਿਆ ਹੋਇਆ ਹੈ ਕੀ ਸਿਸਟਮ ਰੱਖਿਆ ਪੂਰਾ ਅਸੀਂ ਦੇਖੋ ਇਸ ਵਿੱਚ ਅਸੀਂ ਦਾਲ ਫਿਰ ਰੋਜ਼ ਦੇ ਮਤਲਬ ਅਸੀਂ ਕਿਸੇ ਵੇਲੇ ਦਾਲ ਹੋ ਜਾਂਦੀ ਹੈ ਕਿਸੇ ਵੇਲੇ ਕੜੀ ਹੁੰਦੀ ਹੈ ਕਿਸੇ ਵੇਲੇ ਕੋਈ ਸਬਜ਼ੀ ਵੀ ਆ ਜਾਂਦੀ ਹੈ ਫੁਲਕੇ ਵੀ ਆ ਜਾਂਦੇ ਨੇ ਹਾਂਜੀ ਚਾਵਲ ਵੀ ਦੇ ਦੇਣੇ ਹਾਂਜੀ ਜਿਸ ਤਾਂ ਦੀ ਕਿਸੇ ਨੂੰ ਜ਼ਰੂਰਤ ਹੋਈ ਹੈ ਉਹ ਲੈ ਕੇ ਖਾ ਸਕਦੇ ਕਿਤੇ ਤਿਆਰ ਕਰ ਦਿਓ ਸਾਰੇ ਇਹ ਸਾਰਾ ਸਮਾਨ ਸਾਡਾ ਆਪਣੇ ਘਰ ਰੇਸੀ ਕਰਦੇ ਆ ਸਾਡੀਆਂ ਭੁਲੇ ਸੇਵਾ ਨਾਲ ਕਰਦਿਆਂ ਨੂੰਹਾਂ ਰਾਣੀਆਂ ਉਹ ਗੁਣਾਂਦੀਆਂ ਨੇ ਸਾਰੇ ਸਾਰੀ ਸੇਵਾ ਕਰਦੀਆਂ ਨੇ सब्जी वगैरह जो रोटिया वगैरह पका पका है चार पाँच महीने शुरू हो गए का पूरा लार जिदा लोग की अंदर भी आके बैठ के खा सकते हैं यह विचार किद क्योंकि चार पांच महीने का तो कम है नहीं है तो कर रहे ये नहीं कि असं थोड़े दिन वास्ते करके बंद कर देना ਅਸੀਂ ਹਮੇਸ਼ਾ ਮਤਲਬ ਇਹਨੂੰ ਚਾਲੂ ਰੱਖਣਾ ਚਾਹੁੰਦੇ ਆਂ ਔਰ ਸਾਰਾ ਪਰਿਵਾਰ ਵੀ ਇਸ ਗੱਲ ਤੇ ਰਾਜੀ ਹੈ ਕਿ ਅਸੀਂ ਇਹ ਕੰਮ ਸੇਵਾ ਇਹ ਸ਼ੁਰੂ ਰੱਖੀਏ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆਂ ਕਿ ਅਸੀਂ ਆਪਣੇ ਆਪ ਅਸੀਂ ਬੜਾ ਕੁਝ ਕਰਦੇ ਹਾਂ ਲੇਕਿਨ ਮਨੁੱਖਤਾ ਵਾਸਤੇ ਜਾਂ ਸਮਾਜ ਵਾਸਤੇ ਕੀ ਕੀ ਕਰ ਰਹੇ ਆਂ ਸਾਨੂੰ ਕੁਝ ਨਾ ਕੁਝ ਉਸ ਮਨੁੱਖ ਤਾਂ ਵਾਸਤੇ ਵੀ ਕਰਨਾ ਚਾਹੀਦਾ ਤਾਂ ਕਿ ਉਹ ਜਿਸ ਹਾਂ ਸਿਰਫ ਆਪਣੇ ਪਰਿਵਾਰ ਵਾਸਤੇ ਨਹੀਂ ਸੋchnਾ ਚਾਹੀਦਾ ਤਾਂ ਕਿ ਉਹ ਮੋਬਾਈ ਗੁਰੂ ਪਰਮਾਤਮਾ ਸਾਡੀ ਜਿਹੜੀ ਸੇਵਾ ਹੈ ਉਹ ਆਪਣੇ ਧਾਤ ਪਰਵਾਣ ਕਰੇ ਹੈ ਨਹੀਂ ਅਰੇ ਸਾਡੇ ਲੋਕ ਸੁਖੀਏ ਪਰ ਲੋਕ ਸੋਲੇ ਹੋ ਟਾਈਮਿੰਗ ਕਿੰਨੇ ਵਜੇ ਦੀ ਹੈ ਲੰਗਰ ਦੀ ਠੰਨੇ ਵਜੇ ਟਾਈਮ ਦਸੀਂ 5 ਵਜੇ ਤੋਂ ਲੈ ਕੇ 8 9 8:00 ਵਜੇ ਤੱਕ ਹੈ ਰੱਖਿਆ ਹੁੰਦਾ ਹੈ ਇਹ ਟਾਈਮ ਮਜ਼ਦੂਰਾਂ ਦਾ ਮੇਰੇ ਖਾਲਸਾ ਉਸ ਨੂੰ ਧਿਆਨ ਵਿੱਚ ਰੱਖ ਕੇ ਹਾਂ ਹਾਂ ਬਿਲਕੁਲ ਇਸ ਵੇਲੇ ਮਜ਼ਦੂਰ ਆਪਣੇ ਕੰਮ ਤੋਂ ਵੇਲੇ ਹੋ ਕੇ ਆ ਜਾਂਦੇ ਨੇ ਹਾਂ ਜੀ ਉਹ ਲੋੜ ਵੰਦਾ ਕੇ ਸ਼ੱਕ ਵੀ ਜਾਂਦੇ ਨੇ ਆਪਣੇ ਘਰਾਂ ਵਾਸਤੇ ਵੀ ਲੈ ਜਾਂਦੇ ਆ ਫਿਲਹਾਲ ਕਿੰਨੇ ਕ ਬੰਦੇ ਦਾ ਅਰੇਂਜਮੈਂਟ ਹੈ ਹਾਂ ਜੀ 35 40 ਆਦਮੀ ਦਾ ਅਸੀਂ ਅਰੇਂਜਮੈਂਟ ਰੱਖਿਆ ਹੋਇਆ ਔਰ ਜਿਉਂ-ਜਿਉਂ ਸੰਗਤ ਵਧਦੀ ਜਾਏਗੀ ਅਸੀਂ ਇਹ ਕੰਮ ਵਧਾਉਂਦੇ ਜਾਵਾਂਗੇ ਕੰਟੀਨ ਕੰਟੀਨਿਊਸ ਸਾਡੇ ਸਾਰਾ ਪਰਿਵਾਰ ਵੀ ਇਹ ਚਾਹੁੰਦਾ ਹੈ ਕਿ ਹਮੇਸ਼ਾ ਵਾਸਤੇ ਕੰਟੀਨਿਊ ਹੋਵੇ ਜੋ ਅਗੇ ਬੱਚੇ ਜਿਹੜੇ ਨੇ ਉਹ ਜਿੱਦਾਂ ਦਾ ਬਣਾ ਰੱਖਿਆ ਹੈ ਉਹ ਦਾ ਮਤਲਬ ਕੰਟੀਨਿਊ ਕੰਟੀਨਿਊ ਰੱਖਾਂਗੇ ਤਾਂ ਬੱਚੇ ਵੀ ਇਸ ਸਹਿਮਤ ਹੈਗੇ ਨੇ ਇਸ ਗੱਲ ਦੇ ਵਿੱਚ ਤਾਂ ਕਿ ਸਾਨੂੰ ਆਪਣੇ ਦਸਵੰਦ ਵੀ ਕੱਢਣਾ ਚਾਹੀਦਾ ਤਾਂ ਕਿ ਮਤਲਬ ਇਹ ਕਿ ਲੋਕਾਂ ਦੀ ਸੇਵਾ ਹੁੰਦੀ ਰਹੇ